ਵਣ ਵਿਭਾਗ ਦੀ ਜ਼ਮੀਨ ਤੇ ਬੀਤੇ ਕਈ ਸਾਲਾਂ ਤੋਂ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀ ਝੌਂਪੜੀਆਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਅਚਾਨਕ ਪੀਲਾ ਪੰਜਾ ਚਲਾ ਦਿੱਤਾ ਗਿਆ ਤੇ ਜ਼ਮੀਨ ਨੂੰ ਖਾਲੀ ਕਰਵਾ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਮਜ਼ਦੂਰਾਂ ਵੱਲੋਂ ਮਾਛੀਵਾੜਾ ਰੋਡ ਨੂੰ ਜਾਮ ਵੀ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ, ਲੇਕਿਨ ਪੁਲਿਸ ਵੱਲੋਂ ਇਸ ਮੌਕੇ ਸਮਝਾਇਆ ਗਿਆ ਤੇ ਜਾਮ ਨੂੰ ਖੁਲਵਾ ਦਿੱਤਾ ਗਿਆ। ਤੇ ਮਜ਼ਦੂਰਾਂ ਦੇ ਮੁਤਾਬਿਕ ਉਹ ਮਾਛੀਵਾੜਾ ਦੇ ਪਿੰਡ ਗੜੀ ਤਰਖਾਣਾ ਦੇ ਵਿੱਚ ਬੀਤੇ ਕਈ ਸਾਲਾਂ ਤੋਂ ਰਹਿ ਰਹੇ ਨੇ ਤੇ ਉਹਨਾਂ ਦੇ ਆਧਾਰ ਕਾਰਡ ਤੋਂ ਲੈ ਕੇ ਵੋਟਰ ਆਈਡੀ ਕਾਰਡ ਤੱਕ ਇਸੇ ਪਿੰਡ ਦੇ ਬਣੇ ਹੋਏ ਨੇ ਤੇ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਸਰਪੰਚ ਵੋਟਾਂ ਮੰਗ ਕੇ ਉਹਨਾਂ ਦਾ ਮਸਲਾ ਹੱਲ ਕਰਨ ਦੀ ਗੱਲ ਵੀ ਆਖਦੇ ਨੇ, ਲੇਕਿਨ ਹੁਣ ਉਹਨਾਂ ਨੂੰ ਇੱਥੋਂ ਉਜਾੜਿਆ ਜਾ ਰਿਹਾ ਹੈ।
कुछ नहीं, हम लोग काम पर चले गया था तो नियाना बच्चे ने खबर दिया, जितना सामान सुमान था घर झुग्गी जाग्गी सारे तोड़ दिया, जंगलात मना को किरान ले को।
क्यों तोड़ दिया?
क्या पता, कुछ बताया नहीं, आको तोड़ दिया।
कितनी देर से यहाँ पे रहते हो आप?
बीस बीस साल से रह रहा हूँ वहाँ पे, मेरा सारे चीज़ प्रूफ उरूफ सारे बना हुआ है।
अभी जितने इतने महल बनाए हैं, चौबारे बनाए हैं, किस तरह बनाए हैं? भैया ने काम करता है, घर में पोछा लगाते हैं, घर में नौकरी करते हैं, ट्रैक्टर चलाते हैं, हर चीज़ चलाते हैं, लेकिन आज काम हो गया तो आज कहता है कि तुमने भागो।
आप यहाँ पे कितने
कितने घर थे यहाँ पे जो तोड़े गए?
यहाँ पर करीब करीब दो सौ घर के लगभग झुग्गी है, यहाँ से वहाँ तक में।
कौन किनका एरिया है ये?
ये है जंगलात महकमा एरिया है और बहुत दिन से रह रहे हैं। सरपंच आते हैं, सरपंच आते हैं अपने समय पर वोट ले लेते हैं, कहता ठीक है इसका हल करेंगे हल करेंगे, लेकिन सरपंच इसका कोई सुनवाई नहीं करते हैं।
ਇਸ ਮੌਕੇ ਜਦੋਂ ਵਣ ਵਿਭਾਗ ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਵਣ ਵਿਭਾਗ ਦੀ ਜ਼ਮੀਨ ਖਾਲੀ ਕਰਵਾਈ ਹੈ ਤੇ ਇੱਥੇ ਮਜ਼ਦੂਰਾਂ ਵੱਲੋਂ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਕਈ ਵਾਰ ਨੋਟਿਸ ਵੀ ਦਿੱਤਾ ਗਿਆ, ਲੇਕਿਨ ਉਹਨਾਂ ਵੱਲੋਂ ਅਣਸੁਣੀ ਕਰ ਦਿੱਤੀ ਗਈ। ਤਾਂ ਹੁਣ ਪ੍ਰਸ਼ਾਸਨ ਵੱਲੋਂ ਨਾਜਾਇਜ਼ ਤੌਰ ਤੇ ਕੀਤੇ ਗਏ ਕਬਜ਼ੇ ਤੇ ਜੇਸੀਬੀ ਨਾਲ ਜਗ੍ਹਾ ਖਾਲੀ ਕਰਵਾਈ ਗਈ ਹੈ।
ਇਹ ਨਾ ਹੀ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਸਾਡੀ ਮਹਿਕਮਾ ਜੰਗਲਾਤ ਦੀ ਜ਼ਮੀਨ ਦੇ ਵਿੱਚ ਨਜਾਇਜ਼ ਤੌਰ 'ਤੇ ਝੁੱਗੀਆਂ ਬਣਾ ਕੇ ਬੈਠੇ ਸੀਗੇ। ਇਹਨਾਂ ਨੂੰ ਅਸੀਂ ਕਈ ਵਾਰੀ ਨੋਟਿਸ ਵੀ ਜਾਰੀ ਕਰ ਚੁੱਕੇ ਹਾਂ ਵੀ ਇਹ ਸਾਡੀ ਜਗ੍ਹਾ ਖਾਲੀ ਕੀਤੀ ਜਾਵੇ, ਪਰੰਤੂ ਇਹਨਾਂ ਨੇ ਕੋਈ ਸੁਣਿਆ ਨਹੀਂ। ਹੁਣ ਕਾਫੀ ਸਮਾਂ ਉਡੀਕਣ ਤੋਂ ਬਾਅਦ ਪਰਸੋਂ ਵੀ ਇਹਨਾਂ ਨੂੰ ਕਿਹਾ ਵੀ ਭਾਈ ਆਪਣਾ ਤੁਸੀਂ ਇੱਥੋਂ ਕਬਜ਼ਾ ਚੱਕੋ, ਨਹੀਂ ਚੱਕਿਆ ਤਾਂ ਮਹਿਕਮੇ ਵੱਲੋਂ ਕਾਰਵਾਈ ਕਰਦੇ ਹੋਏ ਜਗ੍ਹਾ ਖਾਲੀ ਕਰਵਾਈ ਗਈ।
ਜਿਵੇਂ ਕਹਿ ਰਹੇ ਨੇ ਵੀ ਪੰਦਰਾਂ ਸਾਲਾਂ ਤੋਂ, ਪੰਦਰਾਂ ਵੀਹ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਤੇ ਉਹਨਾਂ ਦੇ ਕੋਲ ਪ੍ਰੂਫ ਵੀ ਹੈਗੇ ਨੇ ਵੀ ਮਤਲਬ ਆਧਾਰ ਕਾਰਡ ਵਗੈਰਾ ਜਾਂ ਪੈਨ ਕਾਰਡ, ਵੋਟਰ ਕਾਰਡ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ। ਦੇਖੋ, ਪੈਨ ਕਾਰਡ ਬਣਾਏ ਹੋਏ ਨੇ, ਉਹਦੇ ਵਿੱਚ ਕੋਈ ਇਹ ਨਹੀਂ ਲਿਖਿਆ ਹੋਇਆ ਵੀ ਹਾਂ ਵੀ ਇਹ ਜੰਗਲਾਤ ਦੀ ਜ਼ਮੀਨ ਦੇ ਵਿੱਚ ਬੈਠੇ ਆ। ਇਹ ਪਿੰਡ ਇਹਨਾਂ ਦਾ ਗੜੀ ਤਰਖਾਣਾ ਦਾ ਐਡਰੈਸ ਦਿੱਤਾ ਹੋਇਆ। ਗੜੀ ਤਰਖਾਣਾ ਪਿੰਡ ਕਾਫੀ ਵੱਡਾ ਹੈ, ਉਹਦੇ 'ਚ ਇਹ ਕਿਤੇ ਵੀ ਮੈਂਸ਼ਨ ਨਹੀਂ ਹੈ ਵੀ ਇਹ ਸਰਹੰਦ ਨਹਿਰ ਦੀ ਜ਼ਮੀਨ ਦੇ ਵਿੱਚ ਬੈਠੇ ਆ।
ਮਸਲੇ ਬਾਰੇ ਗੱਲਬਾਤ ਕਰਦੇ ਹੋਏ ਐਸਐਚਓ ਹਰਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਸੜਕ ਜਾਮ ਕਰਨ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ ਤੇ ਉਹਨਾਂ ਨੇ ਮੌਕੇ ਤੇ ਜਾ ਕੇ ਧਰਨੇ ਤੇ ਜਾਮ ਨੂੰ ਖੁਲਵਾਇਆ ਹੈ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਇਹ ਕਿਹਾ ਹੈ ਕਿ ਇਹ ਮਾਮਲਾ ਵਣ ਵਿਭਾਗ ਦਾ ਹੈ ਤੇ ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਸਾਨੂੰ ਇੱਕ ਅੱਜ ਸਵੇਰੇ ਫੋਨ ਕਾਲ ਮਸੂਲ ਹੋਈ ਸੀ, ਗੜੀ ਤਰਖਾਣਾ ਜਿਹੜਾ ਪੁਲ ਆ ਉੱਥੇ ਧਰਨਾ ਲੱਗਿਆ ਹੋਇਆ ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਖੁਲਵਾਇਆ ਜੀ। ਤੇ ਉਹਦੇ ਵਿੱਚ ਇਹ ਸੀਗਾ ਪ੍ਰੋਬਲਮ ਵੀ ਜੰਗਲਾਤ ਮਹਿਕਮੇ ਨੇ ਉੱਥੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਝੌਂਪੜੀਆਂ ਸੀਗੀਆਂ, ਉਹ ਢਾਤੀਆਂ ਤੇ ਉਹਨਾਂ ਦਾ ਸਮਾਨ ਵੀ ਇਹ ਇੱਧਰ ਉੱਧਰ ਕਰਤਾ ਜੀ।
ਅਹ ਸਰ, ਚੱਕ ਲਿਆ ਉਹਨਾਂ ਨੇ ਧਰਨਾ ਫਿਰ ਤੁਹਾਡੇ ਆਸ਼ਵਾਸਨ ਤੋਂ ਬਾਅਦ?
ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਬਿਲਕੁਲ ਜੀ, ਇਹਨਾਂ ਅਸੀਂ ਮੌਕੇ ਤੇ ਜਾ ਕੇ ਜਦੀ ਅ, ਧਰਨਾ ਖੁਲਵਾਤਾ ਸੀ, ਆਵਾਜਾਈ ਸੁਚਾਰੂ ਢੰਗ ਨਾਲ ਸ਼ੁਰੂ ਕਰਵਾਤੀ ਸੀ ਤੇ ਉਸੇ ਟਾਈਮ ਜੰਗਲਾਤ ਮਹਿਕਮੇ ਦੇ ਜਿਹੜੇ ਸੀਗੇ ਮੁਲਾਜ਼ਮ ਸੀ, ਉਹਨਾਂ ਨੂੰ ਬੁਲਾ ਕੇ ਤੇ ਪ੍ਰਵਾਸੀ ਮਜ਼ਦੂਰਾਂ ਦੀ ਆਪਸ ਦੇ ਵਿੱਚ ਮੀਟਿੰਗ ਕਰਵਾਤੀ ਸੀ। ਉਹ ਉਹਨਾਂ ਦਾ ਕੰਮ ਹੈਗਾ, ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਹੋਇਆ, ਅਸੀਂ ਕਾਫੀ ਦੇਰ ਤੋਂ ਦੋ ਸਾਲਾਂ ਤੋਂ ਇਹਨਾਂ ਤੇ ਨੋਟਿਸ ਵਗੈਰਾ ਦੇ ਰਹੇ ਹਾਂ, ਛੇ ਮਹੀਨੇ ਬਾਅਦ ਜਾਂ ਮਹੀਨੇ ਪਹਿਲਾਂ ਵੀ ਦਿੱਤਾ ਹੋਇਆ। ਮੈਂ ਕਿਹਾ ਜੀ ਉਹਨਾਂ ਦਾ ਆਪਸੀ ਮਾਮਲਾ ਹੈਗਾ, ਉਹ ਆਪ ਬੈਠ ਕੇ ਸੁਲਝਾ ਲੈਣਗੇ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।